ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮਚੋੜਾ ਨਿਊਜ਼ ਪਰਮਜੀਤ ਸਿੰਘ ਢਿੱਲੋਂ ਹਲਕਾ ਅਨਚਾਰਜ ਸਮਰਾਲਾ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਬਿਕਰਮਜੀਤ ਸਿੰਘ ਖਾਲਸਾ ਲੋਕ ਸਭਾ ਉਮੀਦਵਾਰ ਨੇ ਬੇਟ ਖੇਤਰ ਦੇ ਕਈ ਪਿੰਡਾਂ ਦਾ ਤੌਰਾ ਕੀਤਾ ਅਤੇ ਉਸ ਵਕਤ ਉਹਨਾਂ ਨੂੰ ਬੇਟ ਖੇਤਰ ਦੇ ਲੋਕਾਂ ਦਾ ਪੂਰਾ ਫਤਵਾ ਮਿਲਿਆ ਪਰਮਜੀਤ ਸਿੰਘ ਢਿੱਲੋਂ ਦੀ ਅਗਵਾਈ ਵਿੱਚ ਕਈ ਲੋਕਾਂ ਨੇ 23 ਪਾਰਟੀਆਂ ਛੱਡ ਕੇ ਸ਼ੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਅਤੇ ਕਿਹਾ ਕਿ ਆਪਣੇ ਇਲਾਕੇ ਵਿੱਚੋਂ ਭਾਰੀ ਬਹੁਮਤ ਨਾਲ ਵਿਕਰਮਜੀਤ ਸਿੰਘ ਖਾਲਸਾ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜਾਂਗੇ ਉਸ ਤੋਂ ਬਾਅਦ ਸ਼ਾਮ ਨੂੰ ਸ਼ੋਮਣੀ ਅਕਾਲੀ ਦਲ ਨੇ ਮਾਛਵਾੜਾ ਸਾਹਿਬ ਵਿਖੇ ਦਸਹਿਰਾ ਗਰਾਊਂਡ ਦੇ ਨਜ਼ਦੀਕ ਦਫਤਰ ਦਾ ਉਦਘਾਟਨ ਕੀਤਾ ਅਤੇ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਹਾਜ਼ਰ ਸੀ ਅਤੇ ਆਏ ਹੋਏ ਲੋਕਾਂ ਨੂੰ ਸੰਬੋਧਨ ਕਰਦਿਆਂ ਪਰਮਜੀਤ ਸਿੰਘ ਟਿੱਲੋਂ ਅਤੇ ਬਿਕਰਮਜੀਤ ਸਿੰਘ ਖਾਲਸਾ ਨੇ ਕਿਹਾ ਕਿ ਆਓ ਆਪਾਂ ਪੰਥ ਦੀ ਰਖਵਾਲੀ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਇੱਕ ਵੋਟ ਪਾ ਕੇ ਕਾਮਜਾਬ ਕਰੀਏ ਆਓ ਤੁਹਾਨੂੰ ਦਿਖਾਉਂਦੇ ਹਾਂ ਮਛਵਾੜਾ ਸਾਹਿਬ ਤੋਂ ਜਤਿੰਦਰ ਕੁਮਾਰ ਦੀ ਖਾਸ ਰਿਪੋਰਟ ਬਿਨਾਂ ਸਾਹਿਬਾ ਹਲਕਾ ਸਮਰਾੜਾ ਜਿਹੜਾ ਲੋਕਤਵਾਣ ਦਾ ਫੋਟੋਜਰਫਰ ਸਾਹਿਬ ਦੇ ਵਿੱਚ ਪੈਂਦਾ ਹੈ ਇਹਦੇ ਅਫਸਰ ਤੋਂ ਵੀ ਵੱਖ-ਵੱਖ ਪਿੰਡਾਂ ਦਾ ਦੌਰਾ ਹਲਕੇ ਦੇ ਮੁਖ ਸੇਵਾਦਾਰ ਰਾਪਰਮ ਸਿੰਘ ਤਿਲੋਂਰ ਇਹਨਾਂ ਦੀ ਸਾਰੀ ਤਿੰਨ ਦੀ ਵਾਈ ਦੇ ਵਿੱਚ ਕੀਤਾ ਜਾ ਰਿਹਾ ਹੈ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਸੰਗਠਨਾਂ ਨੇ ਉਹ ਸਾਨੂੰ ਸੁਣਨ ਵਾਸਤੇ ਵੀ ਆਈਆਂ ਔਰ ਲੋਗਾ ਨੇ ਇਸ ਗੱਲ ਦਾ ਭਰੋਸਾ ਵੀ ਦਿੱਤਾ ਵੱਡੇ ਇਕੱਠਾਂ ਦੇ ਰੂਪ ਦੇ ਵਿੱਚ ਕਿ ਆਉਣ ਵਾਲੀ ਇਚ ਕਲੀਕ ਨੂੰ ਸ਼੍ਰੋਮਣੀ ਕਾਗਦ ਨੂੰ ਤਕਰੀ ਦਾ ਬਟਨ ਦੱਬ ਕੇ ਉਹ ਜਿਤਾਉਣਗੇ ਜਿਨ੍ਹਾਂ ਨਾਲ ਮੈਂ ਸਮਝਦਾ ਕਿ ਇਹ ਹਲਕਾ ਜਿਹੜਾ ਮੋਰੀ ਹਲਕਾ ਬਣੇਗਾ ਇਹਨਾਂ ਰਿਜ਼ਲਟਾਂ ਦੇ ਵਿੱਚ ਤਾਰ ਤਰੀਕ ਨੂੰ ਜੋ ਮੈਨੂੰ ਨਜ਼ਰ ਆ ਰਹੇ ਨੇ ਅਸਾਰ ਜਾਂ ਜੋ ਸੰਕੇਤ ਨੇ ਤੇ ਵੱਡੀ ਜਿਹੜੀ ਆ ਅਸਮਿਸ ਜੋ ਸਵਾਲ ਕਿਦੋਂ ਪ੍ਰਾਪਤ ਕਰਾਂਗੇ ਔਰ ਸਮਰਾਲਾ ਹਲਕਾ ਉਹ ਕਿ ਮੋੜੀ ਹੋਏਗਾ ਮੈਂ ਤੁਹਾਨੂੰ ਆਰਦਾ ਕਰਦਾ ਢੁੱਲੋਂ ਸਾਹਿਬ ਦਾ ਇਹ ਵੀ ਸਾਰੀ ਤੂੰ ਦਾ ਜਿਨ੍ਹਾਂ ਦੀ ਮਿਹਨਤ ਦੇ ਨਾਲ ਅੱਜ ਇਹ ਵੱਡੇ ਵੱਡੇ ਜਿਹੇ ਸਮਾਗਮ ਨੇ ਹੋਏ ਨੇ ਪਰ ਕੱਲੋਂ ਐਮਪੀ ਬਣਦੀਆਂ ਜੀ ਕੀ ਦੋ ਮੇਨ ਮੁੱਦੇ ਨੇ ਜੀ ਜਿਹੜਾ ਪੁਸ਼ਮੀ ਟੈਰ ਦੀ ਡਵੈਲਪਮੈਂਟ ਹਲਕੇ ਦੀ ਡਵੈਲਪਮੈਂਟ ਹੋਵੇ ਪੁਸ਼ਮੀ ਸਰਕਾਰ ਦੇ ਜਿਹੜੇ ਵਾਦੇ ਸੀ ਉਹੀ ਸਾਡੇ ਮੁੱਦੇ ਨੇ ਕਿਉਂਕਿ ਉਹ ਆਪਣੀ ਸਾਰੀਆਂ ਕਈਆਂ ਗੱਲਾਂ ਤੇ ਬਾੜੀਏ ਉਹਨੇ ਗੱਲਾਂ ਸਾਰੀਆਂ ਅਸੀਂ ਪੂਰੀਆਂ ਕਰਾਂਗੇ ਕੀ ਕਹਿਣਾ ਚਾਹੋਗੇ ਵੋਟਰਾਂ ਨੂੰ ਕੀ ਅਪੀਲ ਕਰੋਗੇ ਮੈਂ ਅਪੀਲ ਕਰਨੀ ਚਾਹੁੰਦਾ ਕਿ ਆਉਣ ਵਾਲੀ ਇਸ ਚੋਣ ਨੂੰ ਦੁਨੀਆ ਦੀਆਂ ਪਾਰਟੀਆਂ ਨੈਸ਼ਨਲ ਲੈਵਲ ਦੀਆਂ ਨਹੀਂ ਉਹਨਾਂ ਨੂੰ ਭਜਾਓ ਤੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲੈ ਕੇ ਆਓ ਕਿ ਕਿੰਨੇ ਪਾਰਟੀਆਂ ਜੋ ਇਸ ਵੇਲੇ ਮੁਖਵਰੇ ਦੀਆਂ ਨਹੀਂ ਉਹਨਾਂ ਦੇ ਵਿੱਚ ਕਾਂਗਰਸ ਦੀ ਬੈਕਗ੍ਰਾਉਂਡ ਵਾਲੇ ਬੰਦੇ ਨੇ ਸਾਰੇ ਕਾਂਗਰਸ ਦੇ ਝੋਕੇ ਵਾਲੇ ਬੰਦਿਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਆ ਔਰ ਸੰਘਰਸ਼ ਦੇ ਸਹਿਯੋਗ ਨਾਲ ਇਹ ਲੜਾਈ ਅਸੀਂ ਜਿੱਤਾਂਗੇ ਔਰ ਜਿੱਤ ਬਰਾਬਰ ਕਰਕੇ ਲੋਕ ਸਭਾ ਦੇ ਵਿੱਚ ਸ਼੍ਰੋਮਣੀ ਕਾਲੀ ਦਲ ਕੌਂਸਤੇਗਾ ਕੋਈ ਹੰਡੇ ਤੇਰੇ ਵੀ ਨਾਲ ਜੀ ਰਣਜੀਤ ਬਾਵਾਣਾ ਹੈਗੀ ਹੈ ਜੀ ਆਏ ਦਿਨ ਵੱਡੇ-ਵੱਡੇ ਰਲ ਰਹੇ ਨੇ ਕਿ ਜਿਉਂ-ਜਿਉਂ ਇੱਕ ਵੀਰੇ ਕੇ ਨੇੜੇ ਆਉਣੀ ਆ ਸਭ ਪਾਰਟੀਆਂ ਛੱਡ ਕੇ ਲੋਕਾਂ ਨੇ ਸ਼੍ਰੋਮਣੀ ਕਾਲੀ ਦਲ ਦੀ ਚਰਚ ਦੇਖ ਕੇ ਇਹਦੇ ਵਿੱਚ ਸ਼ਾਮਲ ਹੋਣਾ ਪਿੰਡਾਂ ਵਿੱਚੋਂ ਮਿਲਦੇ ਸਹਾਯੋਗ ਨੂੰ ਵੀ ਦੇਖਦੀ ਹੈ ਪਿੰਡਾਂ ਵਿੱਚੋਂ ਸ਼੍ਰੋਮਣੀ ਕਾਲੀ ਦਲ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਬੜਾ ਭਾਰੀ ਸਹਿਯੋਗ ਮਿਲ ਰਿਹਾ ਪਿਛਲੇ ਸਮਿਆਂ ਦੇ ਵਿੱਚ ਬਦਲਾਅ ਦੇ ਨਾਂ ਦੇ ਉੱਤੇ ਜੋ ਵੀ ਇੱਥੇ ਹੋਇਆ 43 ਸਾਲ ਦੇ ਰਾਜ ਦੇ ਵਿੱਚ ਜੋ ਪੰਜਾਬ ਦਾ ਹੁਕਿਆਣਾ ਸੀ ਇਹਨਾਂ ਲੋਕਾਂ ਨੇ ਕੀਤਾ ਉਹਨੂੰ ਦੇਖਦੇ ਹੋਇਆ ਸੰਗਤ ਜਿਹੜੀ ਆ ਉਹ ਦੁਬਾਰਾ ਸ਼੍ਰੋਮਣੀ ਕਾਲੀ ਦਲ ਦੀ ਚੜ੍ਹਤ ਵਾਸਤੇ ਸ਼੍ਰੋਮਣੀ ਕਾਲੀ ਦੇ ਨਾਲ ਆ ਰਹੀ ਆ ਹਰ ਰੋਜ਼ ਸਾਡਾ ਕਾਫਲਾ ਜਿਹੜਾ ਵੱਡਾ ਹੋ ਰਿਹਾ ਔਰ ਇਸ ਦੀ ਜਿੱਤ ਪ੍ਰਾਪਤ ਕਰਾਂਗੇ ਆਜ ਤਾਂ ਨੇ ਆਪਣਾ ਕੈਂਡੀਡੇਟ ਜੇਜाराम ਬਾਲਮੀਕ ਜੀ ਨੂੰ ਕਾਰਿਆ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਿੰਨਾ ਕਿਤੇ ਥੋੜਾ ਜਿਹਾ ਜਿਹੜਾ ਬਾਲਮੀਕ ਭਾਈਚਾਰਾ ਦੀ ਵੋਟਾਂ ਬਹੁਤ ਜ਼ਿਆਦਾ ਹੈ ਇਸ ਦੇ ਅੰਦਰ ਰਜ਼ਰ ਵੀ ਦਿੱਖ ਰਿਹਾ ਹੈ ਬਾਲਮੀਕ ਭਾਈਚਾਰਾ ਰੋਮਨੋ ਕਾਜੀਗਲ ਦੇ ਨਾਲ ਵੀ ਹੈ ਠੀਕ ਹੈ ਉਹ ਹਿੱਸੇਵਾਂ ਦੀ ਵੋਟ ਆਪਣੀ ਲੈ ਕੇ ਜਾਣਗੇ ਲੇਕਿਨ ਇਹ ਨਹੀਂ ਹੈ ਕਿ ਸਾਰਾ ਮਾਲਮਿਕ ਭਾਈਚਾਰਾ ਉਹਨਾਂ ਦੇ ਨਾਲ ਆ ਅੱਜ ਕੱਲ੍ਹ ਲੋਕ ਇਹ ਚੀਜ਼ ਨੂੰ ਦੇਖਦੇ ਨੇ ਕਿ ਕੈਂਡੀਡੇਟ ਜਿਹੜੇ ਨਹੀਂ ਉਹਨਾਂ 'ਚ ਖਰੋਤ ਕਿੰਨੀ ਆ ਇਹ ਸਾਰੇ ਲੋਕ ਕਾਂਗਰਸ ਦੇ ਪਕੌੜੇ ਲੋਕ ਨੇ ਕਾਂਗਰਸ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਸੱਤਾ ਦੀ ਪ੍ਰਾਪਤੀ ਲਈ ਗਏ ਹੋਏ ਨੇ ਇਹ ਚੀਜ਼ ਵੀ ਸੰਗਤ ਨਾਲ ਦੀ ਨਾਲ ਦੇਖਦੇ ਨੇ ਕੱਲ ਮੁੱਖ ਮੰਤਰੀ ਦਾ ਵਿਵੰਤ ਮਾਨ ਜਾਂ ਆਪ ਦਾ ਰੋਡ ਸ਼ੋਅ ਜਿੱਦੋਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਾਫੀ ਜ਼ਿਆਦਾ ਪ੍ਰਚਾਰ ਕਰੀਏ ਕੀ ਦੇਖੋ ਉਹ ਸਰਕਾਰ ਦਾ ਸ਼ੋਅ ਸੀ ਰੋਡ ਸ਼ੋਅ ਨਹੀਂ ਸੀ ਉਹਦੀ ਪਬਲਿਕ ਘੱਟ ਤੇ ਕਾਲਜ ਸਾਦੇ ਕੱਪੜਿਆਂ ਦੇ ਵਿੱਚ ਐਡਮਿਨਿਸਟ੍ਰੇਸ਼ਨ ਦੇ ਬੰਦੇ ਜਿਆਦਾ ਸੀ ਉਹ ਕੋਈ ਪਬਲਿਕ ਰੈਸਟ ਨਹੀਂ ਸੀ ਚਲੋ ਸਭ ਬਖ ਬਖ ਸੰਦ ਦਾ ਦੌਰ ਆ ਰਿਹਾ ਹੈ ਬਹੁਤ ਸੋਣਾ ਰੁਝਾਨ ਆ ਅਸੀਂ ਮੁਕਿਆ ਚ ਜੇ ਬੇਹ ਖੇਤਰ ਦਾ ਨਾ ਕਹਾ ਅਸੀਂ ਸਾਡਾ ਪੜਾ ਜਣਾ ਕਲਤਾਈ ਨਾ ਜਿਹੜਾ ਮਾਰਨ ਦਾ ਹੋ ਗਿਆ ਤੇ ਸਾਰੇ ਪਿੰਡਾਂ ਦੇ ਵਿੱਚ ਜੋ ਅੱਜ ਪਲੇਸ ਤੋਂ ਫੰਕਸ਼ਨ ਨੇ ਕਰ ਸਕਦੇ ਮੈਂ ਕਹਾ ਬੜੀ ਥੋੜੀ ਵਰਕਰਾਂ ਤੇ ਜਿੰਨੇ ਵੀ ਇਲੈਕਸ਼ਨ ਜਿਹੜੇ ਆਈਆਂ ਵੀ ਉਹਵੇਂ ਮੈਂ ਸਾਹ ਲੋਕਾਂ ਦਾ ਵਧ ਜਾਨਾ ਉਹਵੇਂ ਉਹ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਜਪੀਨਾ ਸ਼੍ਰੋਮਣੀ ਕਾਲੇਦਲ ਤੇ ਵਧਦਾ ਹੋਇਆ ਸ਼੍ਰੋਮਣੀ ਕਾਲੇਦਲ ਦੇ ਕੈਂਡੀਡੇਟਾਂ ਜੀ ਜਿੰਨਨ ਤੌਰ ਦੇ ਉੱਤੇ ਖਾਸ ਕਰ ਸੰਦਲੇ ਹਲਕੇ ਜਿੰਨਾ ਕਹਾ ਬੜੀ ਦੀਪ ਤੇ ਜੁਤਾ ਕਿਛੇ ਸਮੇਂ ਦੇ ਵਿੱਚ ਕਾਹੂ ਕਲ ਦੇ ਪਾਰ ਪਾਰ ਇਕੱਠੇ ਕੋਣਾ ਲੜਦੇ ਰਹੇ ਨੇ ਫਟੇਗੜ ਸਾਹਿਬ ਤੋਂ ਵਿਜੈ ਸਿੰਘ ਬਾਰਵੀਕ ਜੀ ਵੀ ਭਾਰਵਾ ਨੇ ਕੋਣਗਾਂ ਨਿਰਤਾਰਿਆ ਇਹਨੇ ਦੇਖਦੇ ਹਾਂ ਉਹਨਾਂ ਦਾ ਕਿੰਨਾ ਫਰਕ ਪਿਆ ਦੇਖੋ ਫਰਕ ਤਾਂ ਕੋਈ ਨਹੀਂ ਪੈਦਾ ਹੁੰਦਾ ਦੇਖੋ ਮੁੱਦਿਆਂ ਦੀ ਲੜਾਈ ਹੁੰਦੀ ਆ ਮੁੱਦਿਆਂ ਦੀ ਲੜਾਈ ਇਹ ਆ ਵੀ ਬੀਜੇਪੀ ਕਿਹੜਾ ਮੂੰਹ ਲੈ ਕੇ ਲੋਕਾਂ ਚਾਉ ਜਿਹੜੇ ਕਿਸਾਨੀ ਮੁੱਦੇ ਨੇ ਜੋ ਜਿੰਨਾ ਬੁਰਾ ਹਾਲ ਉਹਨਾਂ ਨੇ ਇਸ ਟਾਈਮ ਤੇ ਕੀਤਾ ਹੋਇਆ ਉਹਨਾਂ ਕੋ ਵੀ ਆਪਸ਼ਨ ਹੈ ਨਹੀਂ ਸੀ ਤੁਸੀਂ ਇਹ ਦੇਖੋ ਕੀ ਲੈ ਟਾਈਮ ਤੱਕ ਟਿਕਟ ਅਨਾਉਂਸ ਕਰਨ ਦੇ ਨਾਟਕ ਲੈ ਘਾਤ ਇਹ ਕਿਉਂ ਮੰਨੇ ਆਈ ਨਹੀਂ ਆਫਟਰ ਆਲ ਉਹਨਾਂ ਨੇ ਫੇ ਕਿਸੇ ਨਾ ਕਿਹਾ ਤਾਂ ਜਗ੍ਹਾ ਤਾਂ ਭਰਨੀ ਤੋ ਇਹਦਾ ਕੋਈ ਫਰਕ ਨਹੀਂ ਪੈਂਦਾ ਸਗੋਂ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ ਉਸ ਮੁਥੇ ਸਮਰਾਲੇ ਹਲਕੇ ਦੇ ਵਿੱਚ ਵੀ ਜਿਹੜੀ ਆਪਣੀ ਲੜਾਈ ਆ ਇਹ ਬੇਤਰੀ ਲੜਾਈ ਆ ਇੱਕ ਪਾਸੇ ਉਹ ਪਾਰਟੀਆਂ ਜਿਹੜੇ ਦਿੱਲੀ ਤੋਂ ਚੱਲਦੇ ਨੇ ਇੱਕ ਪਾਸੇ ਤੁਹਾਡੀ ਆਪਣੀ ਪੰਜਾਬ ਦੀ ਪਾਰਟੀ ਸੋ ਪਾਰਟੀ ਭਾਵੇਂ ਬੀਜੇਪੀ ਆ ਭਾਵੇਂ ਝਾੜੂ ਹੋਵੇ ਭਾਵੇਂ ਹੋਵੇ ਕਾਂਗਰਸ ਇਹ ਸਾਰਿਆਂ ਦਾ ਰਿਮੋਟ ਕੰਟਰੋਲ ਦਿੱਲੀ ਆ ਜਿਹੜੀ ਆਪਣੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਆਪਣੇ ਪੰਜਾਬ ਦੀ ੱਖਾਂ ਤੋਂ ਚੱਲਣ ਵਾਲੀ ਪਾਰਟੀ ਆ ਉਹਨੂੰ ਮਜ਼ਬੂਤ ਕਰੋ ਜੇ ਆਪਣੀ ਆਵਾਜ਼ ਬੁਲੰਦ ਕਰਨੀ ਆ ਜੇ ਪੰਜਾਬ ਦੇ ਵਿਕਾਸ ਦੀ ਗੱਲ ਕਰਨੀ ਆ ਸੋ ਪਾਰਟੀ ਭਾਵੇਂ ਕਿਸੇ ਦਾ ਕੋਈ ਕੈਂਡੀਡੇਟ ਹੋਵੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਸਮਰਾਲਾ ਹਲਕੇ ਤੋਂ ਜਿੱਤੀ ਨਾ। ਹਾਲੋ ਕਾਲੀ ਦਲ ਦੇ ਉਹਨੇ ਐਮਪੀ ਜਿੱਤਦੇ ਨੇ ਕਿਉਂ ਸਮਰਥਨ ਜਾਂਦਾ ਜੀ ਬੀਜੇਪੀ ਨੂੰ ਜਾਊਗਾ ਕਿ ਕਾਂਗਰਸ ਨੂੰ। ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਫੈਸਲਾ ਕੀਤਾ ਕੱਠ ਪੁਆਇੰਟ ਦਾ ਏਜੰਡਾ ਸਾਰਿਆਂ ਸਾਹਮਣੇ ਰੱਖਿਆ ਗਿਆ। ਉਹਦੇ ਵਿੱਚ ਪੰਜਾਬ ਦੀ ਗੱਲ, ਕਿਸਾਨੀ ਦੀ ਗੱਲ, ਬੰਦੀ ਸਿੰਘਾਂ ਦੀ ਗੱਲ, ਐਨਐਸਏ ਦੀ ਗੱਲ, ਵਾਗਾਂ ਬਾਰਡਰ ਖੋਲਣ ਦੀ ਹੈ ਜਿਹਾ 8 ਮੁੱਦੇ ਨੇ। ਸੋ ਪਾਰਟੀ ਨੇ ਫੈਸਲਾ ਕੀਤਾ ਵੀ ਜਿਹੜੀ ਵੀ ਪਾਰਟੀ ਸਾਨੂੰ ਲਿਖਤੀ ਰੂਪ ਦੇ ਵਿੱਚ ਇਸ ਰਾਉਂ ਦਾ ਵਿਸ਼ਵਾਸਨ ਦਊਗੀ ਉਹਦੇ ਨਾਲ ਖੜਾਂਗੇ ਨਹੀਂ ਤੇਰਾ ਕਾਲੀ ਦਾ ਲਾਜ ਤੇਰਾ ਬਣਾ ਕੇ ਪੰਜਾਬ ਦੀ ਆਵਾਜ਼ ਐਮਪੀ ਜੀ ਦੇ ਵਿੱਚ ਅੰਦਰ ਪਾਰਲੀਮੈਂਟ ਬੁਲੰਦ ਕਰਾਂਗੇ। ਧੰਨਵਾਦ ਜੀ। ਤਾਂ ਵਸਤੇ ਨੇ ਮਾਨ ਦਾ ਕੱਲ ਰੋਡ ਤੋਂ ਹੋਇਆ ਹਲਕਾ ਜਿਹਾ ਦਰਦ। ਕਿਵੇਂ ਦੇਖਦੇ ਹਾਂ? ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਰੋਡ ਸ਼ੋਅ ਕੱਢਣਾ ਖੁੱਲੀਆਂ ਸੜਕਾਂ ਤੇ ਅਸੀਂ ਵੀ ਕੱਢਿਆ ਸੀ। ਪੂਰਾ ਦਿਨ ਦਾ ਵਿਕਾਸ ਵੈਸੀ ਜਿਹੜੀ ਪੰਜਾਬ ਵਿਚ ਯਾਤਰਾ ਪੂਰਾ ਦਿਨ ਗੱਡੀ ਇਹੀ ਭਗਵੰਤਾਨ ਸਾਹਿਬ ਕਹਿੰਦੇ ਸੀ ਮੌਸਮ ਦੇਖ ਕੇ ਲੰਘਦੇ ਆ। ਅੱਧਾ ਘੰਟਾ ਇਹਨਾਂ ਤੋਂ ਧੁੱਪ ਨਹੀਂ ਸਹਾਰ ਹੋਈ। ਸਮਰਾਲੇ ਦੇ ਬਾਜ਼ਾਰ ਦੀ ਵੀ ਅੰਦਰਲੀ ਗਲੀਆਂ ਤੋਂ ਲੋਕਾਂ ਨੇ ਵਿਰੋਧ ਕਰਨਾ ਡਰ ਦੇ ਮਾਰੇ ਵਿਚਾਰੇ ਗਲੀ ਗਲੀ ਫਿਰਦੇ ਆ ਉਹ ਵੀ ਚੌੜੀ ਸੜਕ ਤੇ ਤਾਂ ਹੀ ਜਾਂਦੇ ਵੀ ਡਰਦੇ ਨੇ ਵੀ ਇਕੱਠ ਨਹੀਂ ਹੋਣਾ ਆਓ ਖੁੱਲ ਕੇ ਮੈਦਾਨ ਚਾਹ ਲੜੋਆ ਜਿਹੜੀਆਂ ਤੁਸੀਂ ਫੇਸਬੁੱਕ ਵਾਲੀਆਂ ਦੇ ਹੋਰ ਲੜਾਈਆਂ ਛੱਡੋ ਗਰਾਊਂਡ ਤੇ ਦੇਖੋ ਆ ਲੋਕਾਂ ਨੂੰ ਦੇਖੋ ਵੀ ਜਿਹੜੇ ਅੱਜ ਪੰਜਾਬ ਲਈ ਇਨਸਾਫ ਮੰਗਦੇ ਨੇ ਪੰਜਾਬ ਲਈ ਤੋਂ ਸੋ ਜਵਾਬ ਮੰਗਦੇ ਨੇ ਤੁਸੀਂ ਮੂੰਹ ਲਗਾਉਂਦੇ ਪਿੱਛੀਆਂ ਗਲੀਆਂ ਤੋਂ ਜਿਹੇ ਵਲਾਂ ਹੱਥੇ ਲਾ ਕੇ ਜਾਂਦੇ ਆਮ ਘਰਾਂ ਦੇ ਮੁੰਡੇ ਕਹਿੰਦੇ ਸੀ ਮਿਲੋ ਆ ਕੇ ਬੈਠੋ ਸੱਚਾ ਪਤਾ ਲੱਗੂ ਤੁਹਾਨੂੰ